ਇਸ ਪ੍ਰਕਾਰ ਦੇ ਨਾਲ ਜਿਹੜਾ ਵੀ ਕੋਈ ਮਾਝੇ ਵਾਲਾ ਆਉਂਦਾ, ਉਹ ਪਹਿਲ ਦੇ ਆਧਾਰ ਤੇ ਸਰਦਾਰ ਸ਼ਾਮ ਸਿੰਘ ਜੀ ਦੇ ਡੇਰੇ ਪਹੁੰਚਦਾ।
ਜੀਉ ਸਦਕੇ ਤਿਸ ਕੋ ਕਹੈ, ਕਰੈ ਨਾ ਲੈਣ ਪਰ ਆਸ।
ਜਥੇਦਾਰ ਜੀ ਅੱਗੇ ਹੋ ਕੇ ਕਹਿੰਦੇ, ਜੀ ਸਦਕੇ, ਜੀ ਆਇਆਂ ਨੂੰ। ਇਸ ਪ੍ਰਕਾਰ ਕਰੈ ਨਾ ਲੈਣ ਪਰ ਆਸ, ਤੇ ਕੁਝ ਪ੍ਰਾਪਤ ਕਰਨ ਦੀ ਆਸ ਨਾ ਕਰਦੇ, ਬਲਕਿ ਹਰ ਵੇਲੇ ਤਤਪਰ ਰਹਿੰਦੇ, ਕੁਝ ਨਾ ਕੁਝ ਦੇ ਦਈਏ, ਵੰਡ ਦਈਏ।
ਚੌਪਈ ਪਾਸ ਹੋਤ ਤਉ ਦੇਤ ਖੁਲਾਏ।
ਜੋ ਕੁਝ ਵੀ ਕੋਲ ਹੁੰਦਾ ਸਾਰਾ ਕੁਝ ਲੋੜਵੰਦਾਂ ਦੇ ਵਿੱਚ ਹੀ ਲਾ ਦਿੰਦੇ, ਭੁੱਖਿਆਂ ਤੇ, ਗਰੀਬਾਂ ਤੇ, ਨਿਮਾਣਿਆਂ ਤੇ ਲਾ ਦਿੰਦੇ।
ਹੋਏ ਨਹੀਂ ਤਾਂ ਇਕੱਲੋ ਨਾ ਖਾਏ।
ਜੇ ਕੋਈ ਛਕਣ ਵਾਲਾ ਨਾ ਮਿਲਦਾ ਤਾਂ ਇਕੱਲੇ ਕਦੇ ਭੋਜਨ ਨਾ ਕਰਦੇ। ਕਹਿੰਦੇ ਮੇਰਾ ਮਨ ਹੀ ਨਹੀਂ ਕਰਦਾ, ਮੈਂ ਭੋਜਨ ਇਕੱਲਿਆਂ ਬਹਿ ਕੇ ਖਾ ਹੀ ਨਹੀਂ ਸਕਦਾ। ਇੰਨਾ ਕੁ ਮਨ ਪਰਪੱਕ ਹੈ ਵੰਡ ਕੇ ਛਕਣ ਦੇ ਸਿਧਾਂਤ ਵਿੱਚ।
ਹੁਤੀ ਪਹਿਲੋਂ ਖਾਲਸੈ ਜਹ ਰੀਤ।
ਇਹ ਖਾਲਸੇ ਦੇ ਵਿੱਚ ਪੁਰਾਤਨ ਸਮੇਂ ਦੀ ਇਹੀ ਰੀਤ ਹੁੰਦੀ। ਸਾਧ ਸੰਗਤ ਜੀ, ਇੱਕ ਤਾਂ ਵੰਡ ਕੇ ਛਕਣਾ ਸਿਧਾਂਤ ਹੈ, ਤੇ ਦੂਜਾ ਖਾਲਸਾ ਜੀ ਇਕੱਲਿਆਂ ਖਾਣਾ, ਚੋਰੀ ਖਾਣਾ, ਇਹਨੂੰ ਪਾਪ ਗਿਣਿਆ ਗਿਆ ਹੈ। ਬਾਬਾ ਫਰੀਦ ਸਾਹਿਬ ਜੀ ਦਾ ਬਚਨ ਵੀ ਹੈ ਨਾ, ਫਰੀਦਾ ਜੇ ਮੈਂ ਹੁੰਦਾ ਵਾੜਿਆ ਮਿੱਤਾਂ ਆਇੜਿਆ, ਹੇੜਾ ਜਲੈ ਮਜੀਠ ਜਿਉ ਉੱਪਰ ਅੰਗਾਰਾਂ। ਇਸ ਪ੍ਰਕਾਰ ਇਸ ਬਚਨ ਦਾ ਭਾਵ ਇਹ ਹੈ ਕਿ ਮੇਰੇ ਘਰ ਕੋਈ ਮਹਿਮਾਨ ਆਇਆ, ਕੋਈ ਮਿੱਤਰ ਆਇਆ ਹੈ, ਮੇਰੇ ਕੋਲ ਕੁਝ ਵਸਤੂ ਹੈ, ਮੈਂ ਲੁਕੋ ਕੇ ਰੱਖ ਲਈ, ਕਹਿਣ ਲੱਗੇ ਪਾਪ ਲੱਗੇਗਾ। ਚਾਹੀਦਾ ਇਹ ਹੈ ਜਿਹੜੀ ਵੀ ਕੀਮਤੀ ਵਸਤੂ ਹੈ ਉਹ ਮਹਿਮਾਨਾਂ ਸਾਹਮਣੇ ਰੱਖੀ ਜਾਵੇ। ਖਾਸ ਕਰਕੇ ਭੋਜਨ ਪ੍ਰਸ਼ਾਦਾ ਛਕਣ ਛਕਾਉਣ, ਇਹ ਤਾਂ ਬਹੁਤ ਜ਼ਰੂਰੀ ਹੈ। ਤੋ ਇਹ ਮੇਜ਼ਬਾਨੀ ਜਿਹੜੀ ਹੈ ਨਾ, ਪੰਜਾਬੀ ਮੇਜ਼ਬਾਨੀ, ਇਹ ਬਹੁਤ ਜ਼ਰੂਰੀ ਹੈ। ਤੇ ਦਾਸ ਅਰਜ਼ ਕਰਦਾ ਹੁੰਦਾ, ਮੈਂ ਬੇਨਤੀ ਲੱਗਾ ਕਰਨ, ਧਿਆਨ ਦੇਣਾ। ਹਾਲ ਇਹ ਬਣ ਗਿਆ ਜੇ, ਕਿਸੇ ਗੁਰਮੁਖ ਸਿੱਖਾਂ ਨੇ ਦੱਸਿਆ, ਅਖੰਡ ਪਾਠੀ ਸਿੰਘਾਂ ਨੇ, ਕਿਸੇ ਦੇ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਹੈ, ਉਹਨੇ ਲਿਆ ਕੇ ਪਰਚੀਆਂ ਜਿਹੀਆਂ ਕੁਝ ਦੇ ਦਿੱਤੀਆਂ। ਇਹ ਕੀ ਹੈ? ਉਹ ਆਖਣ ਲੱਗਾ, ਬਾਬਾ ਜੀ ਜਿਹਨੇ ਜਿਹਨੇ ਆਪੋ ਆਪਣੀ ਰੌਲ ਤੇ ਆਉਣਾ ਹੈ ਤੇ ਆ ਕੂਪਨ ਉਹਨੂੰ ਉਹਨੂੰ ਇੱਕ ਇੱਕ ਦੇਈ ਜਾਣਾ ਹੈ, ਸਾਹਮਣੇ ਢਾਬਾ ਹੈ, ਹੋਟਲ ਹੈ, ਉੱਥੋਂ ਜਾ ਕੇ ਪ੍ਰਸ਼ਾਦਾ ਛਕ ਲੈਣਾ।
ਇਹ ਹਾਲ ਹੋ ਗਿਆ। ਸ੍ਰੀ ਅਖੰਡ ਪਾਠ ਸਾਹਿਬ ਘਰ ਵਿੱਚ ਪ੍ਰਕਾਸ਼ ਕਰਾਇਆ ਤੇ ਪ੍ਰਸ਼ਾਦਾ ਬਾਬਾ ਜੀ ਉਹ ਤੋਂ ਛਕ ਲਿਓ, ਨਾ ਸਾਡੇ ਕੋਲ ਪਕਾਈਆਂ ਜਾਣੀਆਂ, ਨਾ ਸਾਡੇ ਕੋਲ ਭਾਂਡੇ ਮਾਂਜੇ ਜਾਣੇ। ਇੱਕ ਹੋਰ ਕਿਸੇ ਨੇ ਦੱਸਿਆ ਕਿ ਕੋਈ ਸੱਜਣ ਅਫਸਰ ਬੰਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਇਆ ਤੇ ਜਿੱਥੇ ਲਿਖ ਲੈਂਦੇ ਨਾ ਅਖੰਡ ਪਾਠੀ ਸਿੰਘ ਡਿਊਟੀਆਂ ਰੌਲਾਂ, ਇੰਨੇ ਤੋਂ ਇੰਨੇ ਫਲਾਨਾ ਸਿੰਘ, ਇੰਨੇ ਤੋਂ ਇੰਨੇ ਫਲਾਨਾ ਸਿੰਘ। ਕਹਿੰਦੇ ਉਹ ਘਰ ਵਾਲੇ ਮਾਲਕ ਨੇ ਥੱਲੇ ਲਿਖ ਦਿੱਤਾ ਕਿ ਸਾਰੇ ਸਿੰਘਾਂ ਨੂੰ ਬੇਨਤੀ ਹੈ ਪ੍ਰਸ਼ਾਦਾ ਘਰੋਂ ਛਕ ਕੇ ਆਉਣਾ, ਇੱਥੇ ਕੇਵਲ ਚਾਹ ਪਿਆਈ ਜਾਵੇਗੀ। ਤੇ ਫਿਰ ਆਪਾਂ ਕਿਹੜੇ ਮੂੰਹ ਨਾਲ ਬਾਣੀ ਪੜਾਂਗੇ? ਫਰੀਦਾ ਜੇ ਮੈਂ ਹੁੰਦਾ ਵਾੜਿਆ ਮਿੱਤਾਂ ਏੜਿਆਂ, ਮਿੱਤਰਾਂ ਦੇ ਆਇਆ ਮੈਂ ਕੁਝ ਲੁਕੋ ਕੇ ਰੱਖ ਲਿਆ ਹੋਵੇ, ਹੇੜਾ ਜਲੇ ਮਜੀਠ ਜਿਉਂ ਉੱਪਰ ਅੰਗਾਰਾਂ, ਮੇਰਾ ਜੀਅੜਾ ਏਦਾਂ ਜਲੇ ਜਿੱਦਾਂ ਅੰਗਿਆਰਾਂ ਦੇ ਉੱਤੇ ਕੁਝ ਮਾਸ ਸੜਦਾ। ਇਹ ਨਹੀਂ ਹੈ ਸਾਡਾ ਸੱਭਿਆਚਾਰ। ਹੋਰ ਅਰਜ਼ ਕਰਾਂ, ਅੱਜ ਸਾਡੇ ਘਰਾਂ ਵਿੱਚ ਖਾਣ ਪੀਣ ਦੀ ਕਮੀ ਹੈ ਕੋਈ? ਕੋਈ ਕਮੀ ਨਹੀਂ। ਵਾਹਿਗੁਰੂ ਦਾ ਦਿੱਤਾ ਬੜਾ ਕੁਝ ਹੈ, ਛਕਣ ਛਕਾਉਣ ਨੂੰ ਸਾਰਾ ਕੁਝ, ਭੋਜਨ ਪ੍ਰਸ਼ਾਦੇ ਦੀ ਚਿੰਤਾ ਹੀ ਕੋਈ ਨਹੀਂ। ਵਾਧੂ ਮਾਲਕ ਦਾ ਦਿੱਤਾ ਡਰਮ ਭਰੇ ਨੇ ਦਾਣਿਆਂ ਨੇ, ਸਭ ਚੀਜ਼ਾਂ ਨੇ, ਮਾਇਆ ਨਾਲ ਜੇਬਾਂ ਭਰੀ। ਕੋਈ ਸੱਜਣ ਜੀ, ਕੋਈ ਪੁਰਾਣਾ ਮਿੱਤਰ ਮਿਲਿਆ, ਗੁਰੂ ਕਾ ਪਿਆਰਾ ਮਿਲਿਆ, ਸੁਲਾਹ ਮਾਰ ਲਈ ਕਿ ਆਓ ਤੁਹਾਨੂੰ ਭੋਜਨ ਪ੍ਰਸ਼ਾਦਾ ਛਕਾਈਏ। ਉਹ ਵੀ ਭੁੱਖੇ ਸਨ, ਟੈਮੋਂ ਬੇਟਾਈਮ ਹੋ ਗਏ ਸਨ, ਨਾਲ ਚੱਲ ਪਏ। ਜਦੋਂ ਘਰ ਆਏ, ਘਰ ਵੜੇ, ਗੱਲ ਇਹ ਸੀ ਸਰਦਾਰ ਸਾਹਿਬ ਪ੍ਰਸ਼ਾਦਾ ਛਕ ਕੇ ਬਾਹਰ ਸੈਰ ਕਰਨ ਗਏ ਸੀ ਤੇ ਉਹ ਸੱਜਣ ਮਿਲ ਪਏ। ਹੁਣ ਨਾਲ ਲੈ ਆਏ। ਜਦੋਂ ਘਰ ਲਿਆਏ ਨੇ ਤੇ ਆਉਂਦਿਆਂ ਸਾਰ ਆਖਿਆ ਵੀ ਭਾਗਾਂ ਵਾਲੀਏ, ਇਹ ਮੇਰੇ ਮਿੱਤਰ ਆਏ ਨੇ, ਪ੍ਰਸ਼ਾਦਾ ਛਕਣਾ ਹੈ। ਤੇ ਜਦੋਂ ਰਸੋਈ ਵੱਲ ਨੂੰ ਧਿਆਨ ਕੀਤਾ ਨਾ, ਤੇ ਉਧਰੋਂ ਭਾਂਡੇ ਖੜਕਣ ਦੀਆਂ ਆਵਾਜ਼ਾਂ ਆਉਣ। ਭਾਂਡੇ ਖੜਕਣ ਦੀਆਂ ਆਵਾਜ਼ਾਂ ਤੋਂ ਪਤਾ ਲੱਗ ਗਿਆ ਵੀ ਬੀਬੀ ਅੰਦਰੋਂ ਕੀ ਕਹਿਣਾ ਚਾਹੁੰਦੀ ਹੈ। ਉਹ ਬਿਨਾਂ ਬੋਲੇ ਪਤਾ ਲੱਗ ਗਿਆ ਵੀ ਮਸਾਂ ਮੈਂ ਸਾਰੇ ਟੱਬਰ ਨੂੰ ਹੁਣੇ ਰੋਟੀ ਖਵਾ ਕੇ ਹਟੀ ਆਂ, ਤੇ ਮੈਂ ਭਾਂਡੇ ਨਹੀਂ ਮਾਂਜੇ ਤੇ ਉੱਤੋਂ ਹੋਰ ਚਾਰ ਲੈ ਆਉਂਦੇ ਨੇ, ਮੇਰੇ ਕੋਲੋਂ ਕਿੱਥੋਂ ਪਕਾਈਆਂ ਜਾਣ, ਵਾਹਿਗੁਰੂ ਬਖਸ਼ ਲਵੇ। ਆਹ ਹਾਲ ਹੋ ਗਿਆ। ਮੇਰੀ ਉਹ ਭੈਣੋ, ਇਹ ਸਾਡਾ ਸੱਭਿਆਚਾਰ ਬਿਲਕੁਲ ਵੀ ਨਹੀਂ ਹੈ, ਇਹ ਸਾਡੀ ਪਛਾਣ ਨਹੀਂ ਹੈ। ਸਾਡੀ ਪਛਾਣ ਇਹ ਹੈ, ਜੋ ਜੀ ਆਵੇ ਸੋ ਰਾਜੀ ਜਾਵੇ। ਸਾਡੀ ਪਛਾਣ ਇਹ ਹੈ, ਲੋਅ ਲੰਗਰ ਤਪਦੇ ਰਹਿਣ, ਸਿੱਖ ਸੰਗਤਾਂ ਛਕਦੀਆਂ ਛਕਾਉਂਦੀਆਂ ਰਹਿਣ। ਸਾਡੀ ਪਛਾਣ ਇਹ ਹੈ ਖਾਲਸਾ ਜੀ ਕਿ ਜੇ ਗੁਰੂ ਕੇ ਸਿੱਖ ਦੇ ਘਰ ਦੇ ਵਿੱਚ ਕੋਈ ਮਹਿਮਾਨ ਆ ਗਿਆ ਭੋਜਨ ਪ੍ਰਸ਼ਾਦਾ ਛਕਣ ਵਾਸਤੇ, ਤੇ ਸ਼ੁਕਰਾਨਾ ਕਰਦੇ ਆ, ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ ਹੈ, ਕੋਈ ਜੀ ਭੇਜਿਆ ਹੈ।
ਇਹ ਧਿਆਨ ਰੱਖਣ ਵਾਲੀ ਗੱਲ ਹੈ। ਸੋ ਸਾਧ ਸੰਗਤ ਜੀ, ਇਹ ਨਿਯਮ ਸੀ ਪੁਰਾਤਨ ਸਿੰਘਾਂ ਦਾ ਕਿ ਇਕੱਲੇ ਇਕੱਲੇ ਨਾ ਛਕਦੇ, ਹਮੇਸ਼ਾ ਵੰਡ ਕੇ ਛਕਿਆ ਕਰਦੇ।
ਇਕੱਲੋ ਨਾ ਖਾਵੈ ਲੁਕ ਕਰ ਕੀਤ।
ਕੋਈ ਕਦੇ ਲੁਕ ਕੇ ਇਕੱਲਾ ਹੋ ਕੇ ਨਹੀਂ ਸੀ ਖਾਂਦਾ।
ਇਕ ਪੈ ਹੋਏ ਤਉ ਸਭ ਮਿਲ ਖਾਹੇ।
ਇੱਕ ਕੋਲ ਹੋਵੇ ਤੇ ਸਾਰੇ ਮਿਲ ਕੇ ਵੰਡ ਕੇ ਛਕੇ ਕਰਦੇ ਸੀ। ਇਸ ਤਰ੍ਹਾਂ ਦੀ ਸਾਖੀ ਵੀ ਹੈ, ਇੱਕ ਰਵਾਇਤ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਨੂੰ ਸਿੱਧਾਂ ਨੇ ਕਿਹਾ ਸੀ ਕਿ ਤੁਸੀਂ ਵੰਡ ਕੇ ਛਕਣ ਦਾ ਉਪਦੇਸ਼ ਦਿੰਦੇ ਹੋ, ਜੇ ਕਿਸੇ ਕੋਲ ਥੋੜਾ ਜਿਹਾ ਹੀ ਹੋਵੇ, ਮਾਸਾ ਕੀ ਹੋਵੇ, ਤੇ ਉਹ ਕਿੱਦਾਂ ਵੰਡ ਲਏਗਾ? ਹਜ਼ੂਰ ਕਹਿੰਦੇ ਨੇ ਵੰਡ ਲਏਗਾ। ਉਹਨਾਂ ਨੇ ਇੱਕ ਤਿਲ ਲਿਆਂਦਾ, ਇੱਕ ਤਿਲ, ਨਿੱਕਾ ਜਿਹਾ ਤਿਲ, ਤਿਲ ਲਿਆ ਕੇ ਭੇਟਾ ਕਰਕੇ ਕਹਿੰਦੇ ਨੇ ਲਓ ਜੀ, ਇਹਨੂੰ ਵੰਡ ਕੇ ਛਕ ਕੇ ਦਿਖਾਓ। ਮਹਾਰਾਜ ਜੀ ਨੇ ਆਪਣੇ ਸੇਵਕਾਂ ਨੂੰ ਆਖਿਆ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਹੋਰ ਗੁਰੂ ਕੇ ਸੇਵਕ ਨੇ ਨਾਲ, ਸੁਨਹਿਰੇ ਸਲੋਤਰ ਦਾ ਪ੍ਰਬੰਧ ਕਰੋ। ਸੁਨਹਿਰਾ ਸਲੋਤਰ ਲਿਆਂਦਾ ਗਿਆ, ਮੰਗਵਾਇਆ, ਜਲ ਦਾ ਪਾਇਆ ਸਾਧ ਸੰਗਤ ਜੀ ਉਹਦੇ ਵਿੱਚ ਬੁੱਕ ਤੇ ਤਿਲ ਪਾਇਆ ਵਿੱਚ, ਰਗੜ ਦਿੱਤਾ ਤੇ ਚੂਲਾ ਚੂਲਾ ਸਾਰਿਆਂ ਨੂੰ ਛਕਾ ਦਿੱਤਾ। ਜੇ ਨੀਅਤ ਹੋਵੇ ਤੇ ਇੱਕ ਤਿਲ ਵੀ ਵੰਡ ਕੇ ਛਕਿਆ ਜਾ ਸਕਦਾ ਹੈ, ਤੇ ਜੇ ਨੀਅਤ ਹੀ ਮਾੜੀ ਹੋਵੇ ਤੇ ਉਹ ਕਹਿੰਦੇ ਰੂਸ ਦੇ ਵਿੱਚ ਕਾਮਰੇਡ ਆਪਣੀ ਜਥੇਬੰਦੀ ਬਣਾ ਰਹੇ ਸੀ ਤੇ ਉਹਨਾਂ ਨੇ ਆਪਣੇ ਸਾਥੀ ਇਕੱਠੇ ਕੀਤੇ ਤੇ ਆਖਿਆ ਕਿ ਕਾਮਰੇਡ, ਜੇ ਤੇਰੇ ਕੋਲ 2 ਵਿਘੇ ਜ਼ਮੀਨ ਹੋਵੇ, ਤੇਰੇ ਗਵਾਂਢੀ ਦੇ ਕੋਲ ਬਿਲਕੁਲ ਨਾ ਹੋਵੇ, ਕੀ ਤੂੰ ਉਹਦੇ ਨਾਲ 1 ਵਿੱਘਾ ਸਾਂਝਾ ਕਰੇਂਗਾ, ਵੰਡੇਂਗਾ, ਉਹਨੂੰ ਦੇਵੇਂਗਾ? ਉਹਨੇ ਕਿਹਾ ਹਾਂ, ਜ਼ਰੂਰ ਦਊਂਗਾ। ਫਿਰ ਉਹਨੇ ਆਖਿਆ ਕਿ ਕਾਮਰੇਡ ਦੱਸ, ਜੇ ਤੇਰੇ ਕੋਲ 2 ਘਰ ਹੋਣ, 2 ਮਕਾਨ ਹੋਣ, ਤੇਰੇ ਲਾਗੇ ਕਿਸੇ ਦੇ ਕੋਲ ਇੱਕ ਵੀ ਨਾ ਹੋਵੇ, ਕੀ ਤੂੰ ਆਪਣਾ ਇੱਕ ਮਕਾਨ ਦੂਜੇ ਨੂੰ ਦਵੇਂਗਾ? ਉਹਨੇ ਆਖਿਆ ਹਾਂ, ਦਵਾਂਗਾ। ਫਿਰ ਉਹਨੇ ਤੀਜਾ ਸਵਾਲ ਕੀਤਾ, ਉਹਨੇ ਕਿਹਾ ਕਾਮਰੇਡ, ਜੇ ਤੇਰੇ ਕੋਲ 2 ਗਧੇ ਹੋਣ ਭਾਰ ਢੋਣ ਲਈ, ਤੇਰੇ ਲਾਗੇ ਗਵਾਂਢੀ ਦੇ ਕੋਲ ਇੱਕ ਵੀ ਨਾ ਹੋਵੇ, ਉਹਨੂੰ ਲੋੜ ਹੋਵੇ, ਕੀ ਤੂੰ ਆਪਣਾ ਇੱਕ ਗਧਾ ਆਪਣੇ ਗਵਾਂਢੀ ਨੂੰ ਦੇਵੇਂਗਾ, ਉਹਦੇ ਨਾਲ ਸਾਂਝਾ ਕਰੇਂਗਾ? ਉਹ ਇੱਕਦਮ ਖਿਝ ਗਿਆ, ਕਹਿੰਦਾ ਬਿਲਕੁਲ ਮੈਂ ਨਹੀਂ ਦੇਣਾ, ਮੈਂ ਨਹੀਂ ਦੇ ਸਕਦਾ। ਉਹ ਆਖਣ ਲੱਗੇ ਭਾਈ ਜੇ ਮਕਾਨ 2 ਹੁੰਦੇ ਤੇ ਇੱਕ ਦੇਣ ਲਈ ਤਿਆਰ ਸੀ, ਖੇਤ 2 ਹੁੰਦੇ ਇੱਕ ਦੇਣ ਲਈ ਤਿਆਰ ਸੀ, ਗਧਾ ਕਿਉਂ ਨਹੀਂ? ਉਹ ਕਹਿੰਦਾ ਕਿਉਂਕਿ ਖੇਤ ਤੇ ਮਕਾਨ ਮੇਰੇ ਕੋਲ ਹੈ ਨਹੀਂ, ਗਧਾ ਮੇਰੇ ਕੋਲ ਹੈਗਾ। ਜਿਹੜੀ ਚੀਜ਼ ਹੈ ਹੀ ਨਹੀਂ ਉਹਨੂੰ ਵੰਡਣ ਦਾ ਵਾਅਦਾ ਮੈਂ ਕਰ ਦੇਵਾਂਗਾ, ਜਿਹੜੀ ਹੈਗੀ ਹੈ ਉਹ ਨਹੀਂ ਮੈਂ ਵੰਡ ਸਕਦਾ। ਪ੍ਰੈਕਟੀਕਲੀ ਨਹੀਂ, ਗੱਲੀਂ ਬਾਤੀਂ ਵੰਡਾ ਲਓ ਜੋ ਵੰਡਾਉਣਾ ਹੈ, ਗੱਲੀਂ ਬਾਤੀਂ ਵੰਡਾ ਲਓ ਜੋ ਵੰਡਾਉਣਾ ਹੈ। ਸਾਂਝੀ ਵਾਲਤਾ, ਸਿੱਖੀ ਦੀ ਸਾਂਝੀ ਵਾਲਤਾ ਗੱਲੀਂ ਬਾਤੀਂ ਨਹੀਂ ਹੈ। ਭਾਈ ਗੁਰਦਾਸ ਜੀ ਦਾ ਕਵਿਤਾ ਬੜਾ ਪਿਆਰਾ, ਕਹਿਣ ਲੱਗੇ ਖੰਡ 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 ਬੋਲਣ ਦੇ ਨਾਲ ਮੂੰਹ ਮਿੱਠਾ ਹੋਇਆ ਕਦੇ?
ਕਦੇ ਚੰਦ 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 ਕਹਿਣ ਦੇ ਨਾਲ ਰਾਤ ਨੂੰ ਚਾਨਣ ਹੋਇਆ? ਅੱਗ ਅੱਗ ਬੋਲਣ ਦੇ ਨਾਲ ਕਦੇ ਨਿੱਘ ਆ ਸਕਦਾ ਹੈ? ਚੰਦਨ ਚੰਦਨ ਕਹਿਣ ਦੇ ਨਾਲ ਖੁਸ਼ਬੂ ਨਹੀਂ ਨਾ ਆ ਸਕਦੀ। ਵੈਦ ਵੈਦ ਕਹਿਣ ਦੇ ਨਾਲ ਮਰੀਜ਼ ਰਾਜੀ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਗਿਆਨ ਦੀਆਂ ਗੱਲਾਂ ਘੋਟਣ ਦੇ ਨਾਲ ਕੁਛ ਨਹੀਂ ਹੁੰਦਾ, ਪ੍ਰੈਕਟੀਕਲ ਕਮਾਈ ਦੀ ਲੋੜ ਹੈ। ਫਰਮਾਨ ਕੀਤਾ ਹੈ, ਖਾਂਡ ਖਾਂਡ ਕਹੈ ਜਿਹਬਾ ਨਾ ਸਵਾਦ ਮੀਠੋ ਆਵੈ, ਅਗਨ ਅਗਨ ਕਹਿਤ ਸੀਤ ਨਾ ਵਿਨਾਸ਼ ਹੈ, ਚੰਦਨ ਚੰਦਨ ਕਹਿਤ ਪ੍ਰਗਟੇ ਨਾ ਸੁਬਾਸ ਸੁਬਾਸ, ਚੰਦ ਚੰਦ ਕਹੈ ਉਜੀਆਰੋ ਨਾ ਪ੍ਰਕਾਸ਼ ਹੈ। ਫਿਰ ਕਹਿੰਦੇ ਨੇ, ਬੈਦ ਬੈਦ ਕਹੈ ਰੋਗ ਮਿਟਤ ਨ ਕਾਹੂ ਕੋ, ਦਰਬ ਦਰਬ ਕਹੈ ਕੋ ਦਰਬੈ ਨਾ ਵਿਲਾਸ ਹੈ। ਬਿਲਕੁਲ ਇਹਨਾਂ ਉਦਾਹਰਨਾਂ ਦੀ ਤਰ੍ਹਾਂ ਤੈਸੇ ਗਿਆਨ ਗੋਸ਼ਟ ਕਹਿਤ ਨਾ ਰਹਿਤ ਪਾਵੇ, ਕਰਨੀ ਪ੍ਰਧਾਨ ਭਾਨ ਉਦਤ ਆਕਾਸ਼ ਹੈ। ਕਰਨੀ ਦੀ ਲੋੜ ਹੈ ਤੇ ਕਹਿਣੀ ਦੀ ਲੋੜ ਨਹੀਂ ਹੈ।
ਨਹਿ ਹੋਏ ਤੋ ਲੰਗਰ ਮਸਤ ਅਖਾਹੇ।
ਹਾਂ, ਕੁਝ ਨਾ ਛਕਣ ਲਈ ਹੋਵੇ ਤੇ ਕਹਿ ਦਿੰਦੇ ਲੰਗਰ ਮਸਤਾਨਾ ਹੈ।
ਔਰ ਖਲਾਏ ਆਪ ਪਿਛੋਂ ਖਾਵੈ।
ਹੋਰਨਾਂ ਨੂੰ ਪਹਿਲਾਂ ਖਵਾਉਂਦੇ ਤੇ ਆਪ ਬਾਅਦ ਵਿੱਚ ਛਕਦੇ।
ਬਹੁਤ ਪਿਆਰ ਕਰ ਸਿੰਘਣ ਸਦਾਵੈ।
ਇਸ ਤਰ੍ਹਾਂ ਬਹੁਤ ਪਿਆਰ ਕਰਦੇ ਆ ਸਿੰਘਾਂ ਦੇ ਨਾਲ, ਬੜਾ ਲਾਡ ਕਰਦੇ ਆ। ਇਸ ਤਰ੍ਹਾਂ ਸਾਧ ਸੰਗਤ ਜੀ, ਸਰਦਾਰ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਦੀ ਮਿਸਲ ਦੀ ਇਹ ਕਰੋੜ ਸਿੰਘੀਆ ਦੀ ਜਿਹੜੀ ਸਾਖੀ ਹੈ, ਉਹ ਬਾਕੀ ਦੀ ਕੱਲ੍ਹ ਨੂੰ ਸ਼ਰਵਣ ਕਰਾਂਗੇ। ਬੇਅੰਤ ਬੇਅੰਤ ਭੁੱਲਾਂ, ਗਲਤੀਆਂ, ਤਰੁੱਟੀਆਂ ਸੁਭਾਵਿਕ ਰੂਪ ਵਿੱਚ ਰਹਿ ਜਾਂਦੀਆਂ। ਸਤਿਗੁਰੂ ਤੇ ਗੁਰੂ ਕੀ ਸੰਗਤ ਆਪ ਬਖਸ਼ਿੰਦ ਹੋ, ਬਖਸ਼ ਲੈਣਾ ਜੀ, ਅਸੀਸਾਂ ਦਿਓ। ਆਓ ਅਖੀਰਲੇ ਬਚਨਾਂ ਨੂੰ ਰਸਨਾ ਦੁਆਰਾ ਕਰੀਏ ਸਾਂਝੇ, ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਔਰ ਖਲਾਏ ਆਪ ਪਿਛੋਂ
ਖਾਵੈ,
ਬਹੁਤ ਪਿਆਰ ਕਰ
ਸਿੰਘਣ ਸਦਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।